ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਹਿਮੂਆਣਾ, ਇਹ ਪਿੰਡ ਜ਼ਿਲ੍ਹਾ ਫਰੀਦਕੋਟ ਦਾ ਹੈ। ਫਰੀਦਕੋਟ ਤੋਂ ਆਪਾਂ ਸਾਦਕ ਵਾਲੀ ਸੜਕ ਦੇ ਉੱਤੇ ਜਦੋਂ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਮਹਿਮੂਆਣਾ ਪਿੰਡ ਦਾ ਨਾਮ ਹੈ। ਸਾਦਕ ਵੀ ਇਹਦੇ ਨੇੜੇ ਆ ਤੇ ਫਰੀਦਕੋਟ ਸ਼ਹਿਰ ਵੀ ਬਹੁਤਾ ਦੂਰ ਨਹੀਂ, ਕਿਉਂਕਿ ਇਹਨਾਂ ਦੋਨਾਂ ਸ਼ਹਿਰਾਂ ਦੀ ਦੂਰੀ ਆਪਸ ਵਿੱਚ ਪੰਦਰਾਂ ਕਿਲੋਮੀਟਰ ਹੈ ਤੇ ਇਹਨਾਂ ਦੇ ਸੈਂਟਰ 'ਚ ਜਿਹੜਾ ਪਿੰਡ ਇਹ ਮਹਿਮੂਆਣਾ ਆ ਜਾਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਨੂੰ ਸ਼ੌਂਕ ਹੈ ਮੁਰ੍ਹਾ ਨਸਲ ਦਾ, ਤੇ ਜਦੋਂ ਸ਼ੌਂਕ ਹੁੰਦਾ ਦੋਸਤੋ ਕਿਸੇ ਖਾਸ ਨਸਲ ਦਾ ਤਾਂ ਉਹਦੇ ਲਈ ਬੰਦਾ ਖੇਚਲ ਕਰਦਾ ਤੇ ਉਸ ਨਸਲ ਵਾਸਤੇ ਚੰਗੇ ਚੰਗੇ ਪਸ਼ੂ ਘਰੇ ਰੱਖਦਾ। ਕੁਲਵਿੰਦਰ ਬਾਈ ਨੂੰ ਸ਼ੌਂਕ ਮੁਰ੍ਹਾ ਨਸਲ ਦਾ ਤੇ ਇਹਦੇ ਕਰਕੇ ਹਰਿਆਣੇ ਦੇ ਵਿੱਚੋਂ ਬਾਈ ਨੇ ਮੱਝਾਂ ਕੁਛ ਲਿਆਂਦੀਆਂ ਜਿਨ੍ਹਾਂ ਦਾ ਚੰਗਾ ਦੁੱਧ ਉੱਥੋਂ ਚੋ ਕੇ ਲਿਆਂਦਾ। ਮੱਝਾਂ ਅੱਜ ਵੀ ਜਿਹੜੀਆਂ ਉਹ ਘਰੇ ਜਿਹੜੀ ਬਰੀਡ ਖੜੀ ਹੈ ਲਗਭਗ ਇਹ ਸਾਰੀ ਹਰਿਆਣੇ ਦੀ ਹੈ। ਸੋ ਇਹਨਾਂ ਦੇ ਵਿੱਚੋਂ ਅੱਜ ਇੱਕ ਮੱਝ ਬਾਈ ਨੇ ਵਿਕਾਊ ਕੀਤੀ ਹੈ ਤੇ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ। ਗੱਬਣ ਦੀ ਵੀਡੀਓ ਬਾਈ ਨੇ ਸਬੱਬੀ ਬਣਾ ਲਈ ਸੀਗੀ, ਉਹ ਵੀ ਜੇ ਕੋਈ ਵੀਰ ਦੇਖਣਾ ਚਾਹੂਗਾ ਵੀਰ ਦੇ ਮੋਬਾਈਲ ਦੇ ਵਿੱਚ ਹੈ। ਤੁਹਾਨੂੰ ਹੁਣ ਭਰੇ ਜੇ ਹਵਾਨੇ 'ਚ ਹੀ ਦਿਖਾ ਦੇਣੀ ਹੈ, ਕਿਉਂਕਿ ਹਜੇ ਬੌਲੇ 'ਚ ਆ ਤੇ ਬੌਲੇ 'ਚ ਆਪਾਂ ਪਸ਼ੂ ਨੂੰ ਛੇਤੀ ਖਾਲੀ ਨਹੀਂ ਕਰਦੇ ਹੁੰਦੇ। ਸੋ ਇੱਕ ਸੋਹਣੇ ਸਿੰਗਾਂ ਦੀ, ਸੋਹਣੇ ਢਾਂਚੇ ਦੀ ਤੇ ਨਾਲ ਇਹ ਵੀ ਗੱਲ ਕਹਿ ਸਕਦੇ ਹਾਂ ਵੀ ਇੱਕ ਚੰਗੇ ਦੁੱਧ ਵਾਲੀ ਮੱਝ ਵਿਕਰੀ ਵਾਸਤੇ ਹੈ। ਤੁਸੀਂ ਜਿਹਨੇ ਖਰੀਦਣੀ ਆਪਦੀ ਸਮਝ ਨਾਲ ਖਰੀਦਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਡਿਟੇਲ ਪੁੱਛਦੇ ਹਾਂ ਤੇ ਫਿਰ ਇਹ ਮੱਝ ਤੁਹਾਨੂੰ ਤੋਰ ਕੇ ਨਾਲ ਦਿਖਾ ਦਿਆਂਗੇ। ਕੁਲਵਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੁਲਵਿੰਦਰ ਬਾਈ, ਅੱਜ ਇੱਕ ਮੱਝ ਵਿਕਾਊ ਕੀਤੀ ਹੈ।
ਹਾਂਜੀ।
ਅੱਛਾ, ਇਹ ਤੋਂ ਇਲਾਵਾ ਘਰੇ ਮੱਝਾਂ ਹੋਰ ਵੀ ਹੈ, ਜ਼ਿਆਦਾ ਹਰਿਆਣੇ ਚੋਂ ਹੀ ਖਰੀਦੀਆਂ ਹੋਈਆਂ?
ਹਾਂਜੀ, ਆਪਾਂ ਹਰਿਆਣੇ 'ਚ ਹੀ ਲਿਆਂਦੀਆਂ ਸਾਰੀਆਂ ਜੀ।
ਠੀਕ ਹੈ। ਅੱਛਾ ਬਾਈ, ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਹੈ ਮੱਝ ਸੂਪੀ?
ਹਾਂਜੀ। ਇਹ ਬਾਈ ਤੀਜਾ ਸੂਆ ਮੱਝ ਸੂਈ ਜੀ ਹੁਣ।
ਠੀਕ ਹੈ। ਸੂਈ ਕਦੋਂ ਇਹ?
ਇਹ ਕੱਲ੍ਹ ਤੜਕੇ ਸੂਈ ਜੀ ਚਾਰ ਵਜੇ।
ਕੱਲ ਸਵੇਰ ਦੀ ਸੂਈ ਹੈ, ਅੱਜ ਸਵੇਰ ਵੀਡੀਓ ਬਣਾ ਰਹੇ ਹਾਂ, ਚੌਵੀ ਘੰਟੇ ਹੋ ਗਏ ਇਹਨੂੰ ਸੂਈ ਨੂੰ, ਹਨਾ?
ਹਾਂਜੀ। ਹਾਂਜੀ ਹਾਂਜੀ।
ਅੱਛਾ ਬਾਈ, ਇਹ ਖਰੀਦੀ ਕਦੋਂ ਸੀ ਹਰਿਆਣੇ ਦੇ ਵਿੱਚ?
ਇਹ ਆਪਾਂ ਤੀ- ਪਹਿਲੇ ਸੂਏ ਲਈ ਸੀ ਜੀ, ਅਠਾਰਾਂ ਲੀਟਰ ਦੁੱਧ ਚੋ ਕੇ ਆਪਾਂ ਉੱਥੋਂ ਲਿਆਂਦੀ ਸੀ ਹਰਿਆਣੇ ਚੋਂ ਜੀ।
ਹਰਿਆਣੇ ਚੋਂ ਅਠਾਰਾਂ ਲੀਟਰ ਦੁੱਧ ਚੋ ਕੇ ਪਹਿਲਾਂ ਦਾ ਜਿਹੜਾ।
ਹਾਂ, ਪਹਿਲਾਂ ਚਾਰ ਦੰਦ ਸੀਗੀ ਜੀ।
ਠੀਕ ਹੈ। ਅੱਛਾ ਬਾਈ, ਹੁਣ ਇਹ ਸੂਆ ਕਿੰਨਵਾਂ ਸੂਪੀ?
ਹਾਂਜੀ। ਇਹ ਤੀਜਾ ਸੂਪੀ ਜੀ।
ਦੂਜੇ ਸੂਏ ਫਿਰ ਇਹਨੇ ਦੁੱਧ ਕਿੰਨਾ ਦਿੱਤਾ?
ਦੂਜੇ ਸੂਏ ਦਿੱਤਾ ਜੀ ਵੀਹ ਕਿਲੋ ਅੱਠ ਸੌ ਗ੍ਰਾਮ ਜੀ।
ਘਰੇ ਚੋਂਦੇ ਰਹੇ ਹੋ, ਕਿਤੇ ਲਾਈਵ ਤਾਂ ਨਹੀਂ ਚਵਾਇਆ, ਹਨਾ?
ਹਾਂਜੀ ਹਾਂਜੀ। ਨਹੀਂ ਜੀ, ਚਵਾਈ ਕਰਾਉਣੀ ਸੀ, ਫਿਰ ਕੋਈ ਇਹੋ ਜਿਹਾ ਬਣ ਗਿਆ ਕੋਈ ਤੇ ਉਹ ਚਵਾਈ ਨਹੀਂ ਗਈ।
ਠੀਕ ਹੈ, ਚਵਾਈ ਨਹੀਂ ਕਰਵਾ ਸਕਦੇ।
ਹਾਂਜੀ ਹਾਂਜੀ।
ਅੱਛਾ ਬਾਈ ਕੁਲਵਿੰਦਰ ਬਾਈ, ਕਿੰਨਾ ਕੁ ਟਾਈਮ ਦੁੱਧ ਪਿਆ ਦਿੰਦੀ ਹੈ ਗੱਭਣ ਹੋ ਕੇ? ਹੁਣ ਇਹਨੂੰ ਡਰਾਈ ਕੀਤੀ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਆਪਾਂ ਜੀ ਤਿੰਨ ਮਹੀਨੇ ਛੱਡੀ ਸੀਗੀ।
ਠੀਕ ਹੈ, ਸੱਤ ਮਹੀਨਿਆਂ ਤੱਕ ਦੁੱਧ ਚੋਇਆ ਗੱਭਣ ਹੋਈ ਦਾ।
ਹਾਂਜੀ। ਹਾਂ, ਸੱਤ ਮਹੀਨੇ ਤੱਕ ਚੋਇਆ ਜੀ।
ਬੱਚਾ ਇਹਦੇ ਕੀ ਕੀ ਦਿੱਤਾ ਇਹਨੇ?
ਐਤੀ ਕੱਟਾ ਜੀ ਸ਼ਾਮ ਬਾਲਕੀ ਦਾ ਜੀ।
ਅੱਛਾ, ਆਮ ਤੌਰ ਤੇ ਜੋ ਚੰਗੀਆਂ ਮੱਝਾਂ ਕੋਈ ਭਰਾ ਖਰੀਦਦਾ ਤੇ ਬਰੀਡਿੰਗ ਪਰਪਜ਼ ਲਈ ਖਰੀਦਦਾ ਹੈ ਨਾ, ਇਹਦਾ ਫਿਰ ਰਵਾ ਆਪਣੇ ਕੋਲ ਹੈ ਜਾਂ ਪਿਛਲੇ ਸੂਇਆਂ ਦੇ ਬੱਚੇ ਇਹਦੇ ਕੀ ਸੀ?
ਹਾਂਜੀ। ਹਾਂਜੀ, ਇਹ ਕੱਟੀ ਹੈ ਆਪਣੇ ਕੋਲ ਐਮ ਉਨੱਤੀ ਦੀ ਆਈ ਜਾਂਦੀ ਇੱਕ ਜੀ, ਉਹ ਹੈਗੀ ਆ, ਪਿਛਲੇ ਸੂਏ ਨੇ ਕੱਟਾ ਦਿੱਤਾ ਸੀ, ਉਹ ਆਪਾਂ ਸੇਲ ਕਰਤਾ ਜੀ।
ਅੱਛਾ ਠੀਕ ਹੈ। ਅੱਛਾ, ਕੱਟਾ ਸੇਲ ਕਰਤਾ ਸੀ, ਕੱਟੀ ਇਹਦੀ ਆਪਣੇ ਕੋਲ ਇੱਕ ਹੈਗੀ ਹੈ।
ਹਾਂਜੀ। ਹਾਂਜੀ ਹਾਂਜੀ।
ਐਤਕੀ ਜਿਹੜਾ ਬੱਚਾ ਦਿੱਤਾ ਉਹ ਕੀ ਹੈ?
ਇਹ ਸ਼ਾਮ ਬਾਲਕੀ ਦਾ ਮੇਲ ਆ ਜੀ।
ਮੇਲ ਕਾਫਾ ਸ਼ਾਮ ਬਲਕੀ।
ਹਾਂਜੀ।
ਰੇਟ ਇਹਦਾ ਕੁਲਵਿੰਦਰ ਬਾਈ ਕੀ ਰੱਖਦੇ?
ਇਹ ਆਪਾਂ ਫੋਨ ਤੇ ਕਰਾਂਗੇ ਜੀ।
ਦੋਸਤੋ, ਇਹ ਮੱਝ ਤੋਰਾਂਗੇ ਤੇ ਤੋਰਾਂਗੇ ਵੀ ਇਸ ਹਿਸਾਬ ਤੇ ਵੀ ਇਹਦੇ ਦੋ ਤਿੰਨ ਚੱਕਰ ਲਵਾਉਣੇ ਆ। ਬਿਊਟੀ ਸਿੰਗਾਂ ਤੋਂ ਸ਼ੁਰੂ ਹੋ ਜਾਓ, ਬਿਲਕੁਲ ਰਿੰਗ ਸਿੰਗ ਹੈ, ਬਹੁਤ ਸੋਹਣਾ ਸਿੰਗ। ਤੁਸੀਂ ਹਵਾਨਾ ਦੇਖੋਗੇ। ਇੱਕ ਹੋਰ ਚੀਜ਼ ਦੱਸ ਦਿੰਦਾ ਵੀ ਪਿਛਲੇ ਸੂਏ ਦੀ ਵੀਡੀਓ ਬਾਈ ਦੇ ਮੋਬਾਈਲ 'ਚ ਬੜੇ ਵਧੀਆ ਤਰੀਕੇ ਨਾਲ ਬਣੀ ਵੀ ਹੈ, ਉੱਤੇ ਡੇਟ ਵੀ ਆ ਜਾਣੀ ਹੁੰਦੀ ਹੈ ਜਦੋਂ ਤੁਸੀਂ ਵੀਡੀਓ ਦੇਖੋਗੇ। ਕੱਲ ਇਹ ਸਵੇਰ ਸੂਈ ਹੈ ਤੇ ਕੱਲ ਸ਼ਨੀਵਾਰ ਸੀ ਤੇ ਸ਼ੁੱਕਰਵਾਰ ਸ਼ਾਮ ਨੂੰ ਪੰਜ ਵੱਜ ਕੇ ਇੱਕੀ ਮਿੰਟ ਤੇ ਵੀ ਬਾਈ ਨੇ ਇੱਕ ਵੀਡੀਓ ਬਣਾਈ ਸੀ, ਉਹ ਵੀ ਵੀਡੀਓ ਬੇਸ਼ੱਕ ਦੇਖ ਲਿਓ। ਮੈਂ ਇਹ ਕੱਲ ਇਸ ਕਰਕੇ ਐਡ ਕੀਤੀ ਹੈ ਵੀ ਜਦੋਂ ਤਾਜ਼ਾ ਸੂਆ ਪਸ਼ੂ ਆ, ਥੋੜੀ ਜਿਹੀ ਭਲੂਣ ਪਾ ਲੈਂਦਾ ਹਵਾਨੇ ਤੇ, ਤੁਹਾਨੂੰ ਉੱਥੋਂ ਵੀ ਹਵਾਨੇ ਦੀ ਸ਼ੇਪ ਬੜੀ ਸੋਹਣੀ ਨਜ਼ਰ ਆਊਗੀ। ਤੋਰ ਕੇ ਕੁਲਵਿੰਦਰ ਬਾਈ, ਸੋ ਤੋਰ ਕੇ ਮੱਝ ਤੁਹਾਨੂੰ ਦਿਖਾਉਣੇ ਆ ਦੋਸਤੋ। ਤੀਜਾ ਸੂਆ, ਜੈਟ ਬਲੈਕ ਮੱਝ, ਸਿੰਗਾਂ ਤੋਂ ਲੈ ਕੇ ਪੂਛ ਤੱਕ ਸਾਰੀ ਕਾਲੀ ਹੈ, ਹਵਾਨਾ ਸੋਹਣਾ ਹੈ, ਥਣ ਸੋਹਣੇ ਹੈ ਤੇ ਦੁੱਧ ਚੰਗੇ ਵਾਲੀ ਹੈ। ਇਹਨੇ ਸ਼ਾਮ ਬਾਲਕੀ ਬੁੱਲ ਦੇ ਕੱਟੇ ਨੂੰ ਜਨਮ ਦਿੱਤਾ ਹੈ। ਜਿਹਨੂੰ ਪਸੰਦ ਆਵੇ ਤੇ ਹਰਿਆਣੇ ਦੇ ਵਿੱਚੋਂ ਬਾਈ ਨੇ ਪਹਿਲੇ ਸੂਏ ਖਰੀਦੀ ਸੀ, ਦੋ ਸੂਏ, ਪਹਿਲਾ ਸੂਆ ਤੇ ਦੂਜਾ ਸੂਆ ਘਰੇ ਚੋਈ ਹੈ ਤੇ ਤੀਜਾ ਸੂਆ ਇਹਨੂੰ ਹੁਣ ਬਾਈ ਨੇ ਵਿਕਾਊ ਕਰਤਾ ਹੈ। ਹਵਾਨਾ ਬੜਾ ਚੰਗਾ ਦੋਸਤੋ ਤੇ ਢਾਂਚਾ ਉੱਤੋਂ ਚੜਾਈ ਜ਼ਰੂਰ ਤੁਸੀਂ ਨੋਟ ਕਰਿਓ। ਬਿਲਕੁਲ ਤਾਜ਼ੀ ਸੂਈ। ਤੇ ਇੱਕ ਮੈਂ ਹੁਣ ਵੀਡੀਓ ਬਣਾ ਰਿਹਾ, ਤੁਸੀਂ ਇਹਨੂੰ ਵੀਡੀਓ ਸ਼ੁਰੂ 'ਚ ਵੀ ਦੇਖਿਆ ਹੋਣਾ, ਪੰਜ ਮਿੰਟ ਵੀ ਇਹ ਕਰਮ ਵਾਲੀ ਆਪਦੀ ਜਗਾਲੀ ਜਿਹੜੀ ਉਹ ਗਾਲਾ ਕਰਨਾ ਬੰਦ ਨਹੀਂ ਕਰਦੀ। ਦੁੱਧ ਵਾਲੇ ਪਸ਼ੂ ਦੀ ਇਹੀ ਖੂਬੀ ਹੁੰਦੀ ਹੈ, ਜਿੰਨਾ ਵੱਧ ਜਗਾਲੀ ਕਰੂ ਓਨਾ ਹੀ ਪੱਠੇ ਨੂੰ ਹਜਮ ਕਰੂਗਾ, ਦਾਣੇ ਨੂੰ ਹਜਮ ਕਰੂ ਤੇ ਓਨਾ ਹੀ ਦੁੱਧ ਵੱਧ ਦੇਊਗਾ। ਸੋ ਦੋਸਤੋ ਤਾਜ਼ੀ ਸੂਈ ਮੱਝ ਫੁੱਲ ਹੈਵੀ ਢਾਂਚੇ ਦੇ ਵਿੱਚ ਹੈ, ਕੱਦ ਚੰਗਾ ਹੈ, ਵੇਲ ਚੰਗੀ ਹੈ, ਹਵਾਨਾ ਤੁਸੀਂ ਦੇਖ ਰਹੇ ਹੋਵੋਗੇ ਬਹੁਤ ਚੰਗਾ ਦਿਖਾਉਂਦੀ ਹੈ, ਸਿੰਗ ਸੋਹਣਾ ਹੈ। ਇਹ ਮੱਝ ਵਿਕਰੀ ਵਾਸਤੇ ਹੈ। ਲੰਬੀ ਥੋੜੀ ਵੱਧ ਤਾਂ ਤੋਰ ਰਿਹਾ ਸੀ ਵੀ ਜਿਹਨੇ ਖਰੀਦਣੀ ਆ ਉਹਨੂੰ ਬਿਲਕੁਲ ਕਲੀਅਰ ਨਜ਼ਰ ਆਵੇ ਹਰੇਕ ਐਂਗਲ ਤੋਂ, ਤੇ ਉਦੋਂ ਬਾਅਦ ਚ ਆ ਕੇ ਸੌਦਾ ਕਰਨਾ ਸੌਖਾ ਹੋ ਜੇ। ਕੁਲਵਿੰਦਰ ਬਾਈ ਪਰਾਂ ਦੀ ਲੈ ਜਾਓ ਹੁਣ। ਉਹ ਦੇਖੋ ਇਹਦੀ ਬਿਊਟੀ ਦੱਸੋ। ਇੱਕ ਇੱਕ ਵਾਰ ਅੰਦਰ ਨੂੰ ਲੈ ਜਾਈਏ ਬਈ ਇਹਨੂੰ, ਉਹ ਹਵਾਨਾ ਦੋਸਤੋ ਅੰਦਰ ਨੂੰ ਹੋਰ ਸੋਹਣਾ ਦਿਸੂਗਾ ਇਹਦਾ। ਉਹ ਵੈਸੇ ਬੱਚੇ ਦੀ ਖਿੱਚ ਕਰਦੀ ਆ, ਆਪਦੀ ਖੁਰਲੀ ਦੇ ਉੱਤੇ ਹੀ ਆਉਂਦੀ ਆ ਫੇਰ, ਪਰ ਉਹ ਆਪਾਂ ਹੋਰ ਟਰਾਈ ਕਰਦੇ ਹਾਂ। ਅੰਦਰ ਨੂੰ ਤੋਰਾਂਗੇ ਤੇ ਬੈਕ ਸਾਈਡ ਤੋਂ ਰੋਸ਼ਨੀ ਪਊਗੀ, ਹਵਾਨਾ ਹੋਰ ਹਨੇਰੇ 'ਚ ਵੀ ਤੁਹਾਨੂੰ ਕਲੀਅਰ ਹੋਊਗਾ ਇਹਦਾ। ਸੋ ਇਹ ਮੱਝ ਦੋਸਤੋ ਵਿਕਰੀ ਵਾਸਤੇ। ਘੁਮਾ ਲਿਆ ਬਾਈ ਵਾਪਸ। ਇਹ ਮੱਝ ਵੀ ਵੇਚਣੀ ਹੈ ਬਾਈ ਨੇ, ਪਰ ਇੱਕ ਵੈੜਕਾ ਖੜਾ ਵੀ ਨਜ਼ਰ ਆਉਂਦਾ ਹੁਣ, ਉਹ ਵੀ ਵੇਚ ਦੇਣਾ ਜੇ ਕੋਈ ਵੀਰ ਖਰੀਦਣਾ ਚਾਹਵੇ। ਖੀਰਾ ਵੱਛਾ ਹੈ, ਠੋਕਰਾਂ ਵਾਲੀ ਗੱਡੀ ਵਾਲਾ ਵੈੜਕਾ ਉਹ। ਪਰ ਆਪਾਂ ਇਸ ਵੀਡੀਓ 'ਚ ਬੰਨ ਦਿਓ ਬਾਈ।
ਲੰਮੀ ਲੈ ਚੱਲੀਏ।
ਅੱਜ ਦੀ ਇਸ ਵੀਡੀਓ 'ਚ ਦੋਸਤੋ ਇੱਕ ਹੀ ਮੱਝ ਤੁਹਾਨੂੰ ਦਿਖਾਉਣੀ ਸੀ ਤੇ ਆਸ ਹੈ ਵੀ ਤੁਹਾਨੂੰ ਇਹ ਪਸੰਦ ਆਊਗੀ। ਜਿਹਨੂੰ ਚੰਗੀ ਲੱਗੇ ਕੰਟੈਕਟ ਕਰ ਲਿਓ ਬਾਈ ਦੇ ਨਾਲ, ਨੰਬਰ ਵੀਰ ਦਾ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ। ਛਾਮ ਬਾਲਕੀ ਬੁੱਲ ਦਾ ਕੱਟਾ ਦੋਸਤੋ, ਕੱਟਾ ਵੀ ਇਹਦਾ ਜੈਡ ਬਲੈਕ ਹੀ ਹੈ ਦੋਸਤੋ। ਮੱਝ ਚੰਗੀ ਹੈ ਤਾਂ ਬਿਨਾਂ ਸ਼ੱਕ ਬੱਚੇ ਚੰਗੇ ਹੋਣੇ ਹੀ ਹੈ। ਜੈਡ ਬਲੈਕ ਬਿਲਕੁਲ ਕਾਲੀ ਪੂਛ ਦੇ ਨਾਲ ਇਹ ਕੱਟਾ ਇਸ ਮੱਝ ਨੇ ਦਿੱਤਾ ਤੇ ਇਹ ਕੱਲ ਦੀ ਸੂਈ ਤਾਜੀ ਸੂਈ ਮੱਝ ਤੁਸੀਂ ਹੁਣ ਵੀਡੀਓ 'ਚ ਦੇਖ ਰਹੇ ਹੋ। ਬਈ ਮਾੜੀ ਬਚਾ ਕੇ ਜੇ ਪੂਛ ਫੜਿਓ ਜੇ ਖੜ ਜੇ ਤਾਂ ਬਸ ਵੈਸੇ ਹੀ ਹਿਲਾ ਦਿਓ ਬਸ, ਠੀਕ ਹੈ ਬਾਈ, ਓਕੇ। ਸੋ ਦੋਸਤੋ ਅੱਜ ਦੀ ਵੀਡੀਓ ਦਾ ਇਹ ਨਗ, ਇਹ ਮੱਝ ਬਹੁਤ ਸੋਹਣੀ ਫੋਰ ਸੇਲ ਹੈ। ਧੰਨਵਾਦ।